ਸਤਿ ਸ਼੍ਰੀ ਅਕਾਲ ਵੀ ਦੋਸਤੋ, ਆਪਾਂ ਲੱਗੇ ਹਾਂ ਅੱਜ ਪੌੜੀ ਚਾੜ੍ਹਨ। ਜਿਹੜੇ ਵੀਰਾਂ ਨੂੰ ਪੌੜੀ ਚਾੜ੍ਹਨ 'ਚ ਕੋਈ ਦਿੱਕਤ ਆਉਂਦੀ ਹੈਗੀ, ਉਹ ਆਪਣੀ ਵੀਡੀਓ ਸ਼ੁਰੂ ਤੋਂ ਲਾਸਟ ਤੱਕ ਦੇਖੋ ਤੇ ਸੌ ਪਰਸੈਂਟ ਹਰੇਕ ਬੰਦਾ ਆਪਣੀ ਵੀਡੀਓ ਦੇਖ ਕੇ ਪੌੜੀ ਚਾੜ੍ਹਨ ਦਾ ਤਜਰਬਾ ਹਾਸਲ ਕਰ ਸਕਦਾ ਵਾ। ਤੇ ਇੱਧਰ ਦਿਖਾਓ ਮਾੜਾ ਜਿਹਾ ਆਪਣਾ। ਇਹ ਲੈਂਟਰ ਤੋਂ ਪਹਿਲਾਂ ਆਪਾਂ ਪੌੜੀ ਚਾੜ੍ਹਨੀ ਹੈਗੀ ਇਹਦੀ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਮਿਣਤੀ ਸ਼ੁਰੂ ਕਿਵੇਂ ਕਰਨੀ ਹੈ ਇਹਦੀ? ਮਿਣਤੀ ਇਹਦੀ ਹਾਈਟ ਨਾਪ ਲੈਣੀ ਹੈਗੀ ਤਾਹਾਂ ਤੋਂ, ਜਿਵੇਂ ਕਿ ਆ ਜਾ ਵੀ ਦਿਖਾ ਲੈ ਵੀ ਅੜੀ, ਜਿਵੇਂ ਕਿ ਆਹ ਦੇਖੋ, ਆਪਣੀ ਇਹ ਗਿਆਰਾਂ ਫੁੱਟ ਤੇ ਸੱਤ ਆ ਇਹਦੀ। ਲਾ ਇੱਥੇ ਗਿਆਰਾਂ ਫੁੱਟ ਤੇ ਆਪਣੀ ਸੱਤ ਬਣਦੀ ਆ, ਠੀਕ ਆ। ਗਿਆਰਾਂ ਫੁੱਟ ਨੂੰ ਆਪਾਂ ਕੀ ਕਰਨਾ ਵਾ, ਇਹਦੇ ਆਪਾਂ ਇੰਚ।